ਹਰ ਸਾਲ ਦੀ ਤਰ੍ਹਾਂ ਆਲ ਇੰਡੀਆ ਪਿੰਗਲਾ ਆਸ਼ਰਮ ਸਨੌਰ ਰੋਡ ਪਟਿਆਲਾ ਦੇ ਵਿੱਚ ਬੱਚਿਆਂ ਦੀ ਸ਼ਾਦੀ ਕਰਨ ਦਾ ਪ੍ਰੋਗਰਾਮ ਬਾਬਾ ਜੀ ਵੱਲੋਂ ਰੱਖਿਆ ਜਾਂਦਾ ਔਰ ਇਲਾਕੇ ਦੀ ਸੰਗਤ ਜਿੱਥੇ ਵਧਾਈ ਦੇਣ ਲਈ ਆਉਂਦੀ ਹੈ ਨਵੇਂ ਜੋੜੀਆਂ ਨੂੰ, ਉੱਥੇ ਬਾਬਾ ਜੀ ਨੇ ਜਿਹੜਾ ਪਿੰਗਲਾ ਆਸ਼ਰਮ ਸ਼ੁਰੂ ਕੀਤਾ ਹੋਇਆ, ਇਹਦੀ ਮੈਂ ਸਮਝਦਾ ਸ਼ੋਭਾ ਵੀ ਆ, ਸਤਿਕਾਰ ਵੀ ਆ ਔਰ ਬਹੁਤ ਚੰਗੇ ਮਨ ਦੀਆਂ ਭਾਵਨਾਵਾਂ ਦੇ ਵਿੱਚ ਲੋਕਾਂ ਵਿੱਚ ਚਰਚਾ ਵੀ ਆ। ਔਰ ਜਿਹੜਾ ਨਾਂ ਥਾਂ ਸਤਿਕਾਰ ਬਾਬਾ ਜੀ ਨੇ ਸਮਾਜ ਦੀ ਸੇਵਾ ਕਰਕੇ ਪਿੰਗਲਾ ਆਸ਼ਰਮ ਦੇ ਤੌਰ ਤੇ ਪਟਿਆਲਾ ਹੀ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਕਮਾਇਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ, ਉਹ 'ਤੇ ਅਸੀਂ ਗੌਰਵ ਕਰ ਸਕਦੇ ਹਾਂ। ਬਾਬਾ ਬਲਵੀਰ ਸਿੰਘ ਜੀ, ਜਿਨ੍ਹਾਂ ਨੇ ਇਹ ਸੰਸਥਾ ਸ਼ੁਰੂ ਇੱਥੇ ਕੀਤੀ ਆ, ਮੈਂ ਸਮਝਦਾ ਆਪਣੀ ਲੜਕੀ ਦਾ ਵਿਆਹ ਕਰਨਾ ਬੰਦੇ ਲਈ ਔਖਾ ਹੁੰਦਾ। ਸੈਂਕੜੇ ਲੜਕੀਆਂ ਦੇ ਵਿਆਹ ਬਾਬਾ ਜੀ, ਬਾਬਾ ਬਲਵੀਰ ਸਿੰਘ ਜੀ ਪਿੰਗਲਾ ਆਸ਼ਰਮ ਸਨੌਰ ਰੋਡ ਪਟਿਆਲਾ ਵਿਖੇ ਕਰ ਚੁੱਕੇ ਨੇ। ਹਾਂਜੀ, ਸਾਲ 'ਚ ਦੋ ਵਾਰ ਕਰਦੇ ਨੇ। ਸੋ ਮੈਂ ਪਹਿਲਾਂ ਵੀ ਕਿਹਾ ਵੀ ਆਪਣੇ ਬੱਚੀ ਦਾ ਵਿਆਹ ਕਰਨਾ, ਆਪਣੀ ਜੰਮੀ ਬੱਚੀ ਦਾ ਵਿਆਹ ਕਰਨਾ ਔਖਾ ਬੰਦੇ ਲਈ ਹੁੰਦਾ, ਪਰ ਬਾਬਾ ਜੀ ਲੋਕਾਂ ਦੀਆਂ ਜੰਮੀਆਂ ਧੀਆਂ ਦੇ ਵਿਆਹ ਅੱਜ ਕਰਕੇ ਮਤਲਬ ਹਰ ਸਾਲ ਦੋ ਵਾਰ ਇੱਕ ਸਾਲ 'ਚ, ਮੈਂ ਸਮਝਦਾ ਬੜਾ ਵੱਡਾ ਪਰਉਪਕਾਰ ਕਰਦੇ ਨੇ। ਔਰ ਇਹ ਸੇਵਾ ਦੀ ਭਾਵਨਾ ਪਿੰਗਲਾ ਆਸ਼ਰਮ ਦੀ ਇੱਕ ਸੰਸਥਾ ਜਿਹੜੀ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਆ, 250 ਦੇ ਕਰੀਬ ਮਰੀਜ਼ ਜਿਹੜੇ ਨੇ ਉਹਨਾਂ ਦਾ ਇਲਾਜ ਤੇ ਕੋਈ ਦਰਦਮੰਦ, ਕੋਈ ਦੁਖੀ, ਕੋਈ ਲੋੜਵੰਦ, ਕੋਈ ਪੀੜਤ ਬੰਦਾ, ਉਹਦੀ ਸੇਵਾ ਵੀ ਕਰਦੇ ਨੇ। ਸੋ ਇਹੀ ਸਾਡੇ ਗੁਰੂ ਸਾਹਿਬਾਨ ਸਾਨੂੰ ਬਾਬਾ ਨਾਨਕ ਜੀ ਜੋ ਸਿਖਾ ਕੇ ਗਏ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਜਿਹੜਾ ਵੰਡ ਛਕੋ ਦਾ ਉਪਦੇਸ਼ ਸਾਨੂੰ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਨੇ, ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜਿਹੜੇ ਲੋਕ ਪਿੰਗਲਾ ਆਸ਼ਰਮ ਦੇ ਵਿੱਚ ਆਣ ਕੇ ਬਾਬਾ ਬਲਵੀਰ ਸਿੰਘ ਜੀ ਦੀ ਇਸ ਸੰਸਥਾ ਵਿੱਚ ਯੋਗਦਾਨ ਪਾਉਂਦੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਤੇ ਬਾਬਾ ਜੀ ਦਾ ਵੀ ਆਪਣੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਮਾਨਯੋਗ ਐਸਜੀਪੀਸੀ ਦੇ ਮੈਂਬਰ ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ, ਸਰਦਾਰ ਜਗਜੀਤ ਸਿੰਘ ਜੀ ਕੋਹਲੀ ਸਾਹਿਬ, ਹੋਰ ਸਾਡੇ ਸਾਰੇ ਸੰਸਥਾ ਦੇ ਬਹੁਤ ਸਾਰੇ ਆਗੂ ਔਰ ਜਿਹੜੇ ਨੇ, ਮੇਰਾ ਬੇਟਾ USA ਗਿਆ ਹੋਇਆ, ਪਰ ਉਹ ਹਰ ਸਾਲ ਬਾਬਾ ਬਲਵੀਰ ਸਿੰਘ ਜੀ ਨਾਲ ਨਿੱਜੀ ਪਿਆਰ ਵੀ ਰੱਖਦੇ ਨੇ, ਇਹਨਾਂ ਦੀ ਸੇਵਾ ਨੂੰ ਵੀ ਸਤਿਕਾਰ ਕਰਦੇ ਨੇ। ਤੇ ਵਿਦੇਸ਼ਾਂ ਵਿੱਚ ਬੈਠੇ ਵੀ ਮੈਨੂੰ ਚਾਰ ਟੈਲੀਫੋਨ ਆ ਲਏ ਕਿ ਬਾਬਾ ਜੀ ਦੇ ਰੱਖੇ ਸਮਾਗਮ ਵਿੱਚ ਗੈਰ ਹਾਜ਼ਰ ਨਾ ਹੋਇਓ। ਸੋ ਇਹ ਬਾਬਾ ਜੀ ਦੇ ਪ੍ਰਤੀ ਪਿਆਰ ਆ ਲੋਕਾਂ ਦਾ, ਇਹ ਆ ਸਤਿਕਾਰ, ਕਿਉਂਕਿ ਸਮਾਜ ਦੀ ਜਿਹੜਾ ਸੇਵਾ ਕਰਦਾ, ਸਮਾਜ ਉਸੇ ਦੇ ਗੁਣ ਗਾਉਂਦਾ।
ਚੰਦੂਮਾਜਰਾ ਸਾਹਿਬ, ਇੱਕ ਰਾਜਨੀਤਿਕ ਸਵਾਲ। ਪਿਛਲੇ ਕਾਫੀ ਸਮੇਂ ਤੋਂ ਅਕਾਲੀ ਦਲ ਜਿਹੜਾ ਸੀਗਾ, ਬਹੁਤ ਗਿਰਾਵਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ ਆ। ਹੁਣ ਕੀ ਪੋਜੀਸ਼ਨ ਆਉਣ ਵਾਲੀ 27 ਦੀਆਂ ਚੋਣਾਂ ਦੇ ਵਿੱਚ?
ਦੇਖੋ, ਪਿਛਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜੋ ਹਾਲਤ ਪਤਲੀ ਪਈ ਆ, ਕਮਜ਼ੋਰ ਹੋਈ ਆ, ਉਹਦੇ ਲਈ ਤਾਂ ਜਿਹੜੀ ਉਸ ਸਮੇਂ ਦੀ ਲੀਡਰਸ਼ਿਪ ਸੀ ਉਹੀ ਜ਼ਿੰਮੇਵਾਰ ਆ। ਔਰ ਉਹ ਜ਼ਿੰਮੇਵਾਰੀ ਜਾਂ ਉਹ ਗਲਤੀਆਂ ਜਾਂ ਉਹ ਕੁਤਾਹੀਆਂ ਜਾਂ ਉਹ ਲਾਪਰਵਾਹੀਆਂ, ਜੋ ਵੀ ਗਲਤੀਆਂ ਹੋਈਆਂ, ਗੁਨਾਹ ਹੀ ਕਿਹਾ ਗਿਆ ਉਹਨਾਂ ਨੂੰ, ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਪੰਥ ਦੇ ਸਾਹਮਣੇ ਸੁਣਾਏ ਤੇ ਉਹਨਾਂ ਨੂੰ ਸਵੀਕਾਰ ਕੀਤਾ ਉਸ ਸਮੇਂ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਤੇ ਉਹਦੇ ਚੋਂ ਨਿਕਲ ਕੇ ਮਤਲਬ ਜਿਹੜੀ ਪੰਥ ਚਾਹੁੰਦਾ, ਅਕਾਲੀ ਵਰਕਰ ਚਾਹੁੰਦੇ ਨੇ, ਪੰਜਾਬ ਚਾਹੁੰਦਾ, ਮਤਲਬ ਕਿ ਖਿਲਰੀ ਹੋਈ ਅਕਾਲੀ ਦਲ ਦੀ ਸ਼ਕਤੀ ਨੂੰ, ਬਿਖਰੀ ਹੋਈ ਪੰਥਕ ਸ਼ਕਤੀ ਨੂੰ ਇੱਕ ਥਾਂ ਤੇ ਜੋੜਿਆ ਜਾਵੇ। ਸੋ ਜੋੜਨ ਦਾ ਰੋਡ ਮੈਪ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ 2024 ਨੂੰ ਸਿੰਘ ਸਾਹਿਬਾਨ ਨੇ ਸੁਣਾਇਆ। ਪਰ ਅਫਸੋਸ ਦੀ ਗੱਲ ਆ, ਉਸ ਰਸਤੇ ਨੂੰ ਜਿਹੜਾ ਏਕਤਾ ਦਾ ਰਾਹ ਸੀ, ਉਸ ਰਸਤੇ ਨੂੰ ਜਿਹੜਾ ਟੁੱਟੀ ਹੋਈ ਸ਼ਕਤੀ ਨੂੰ ਜੋੜਨ ਦਾ ਰਾਹ ਸੀ, ਜਿਹੜਾ ਖਿਲਰੀ ਹੋਈ ਸ਼ਕਤੀ ਨੂੰ, ਬਿਖਰੀ ਹੋਈ ਸ਼ਕਤੀ ਨੂੰ ਇਕੱਠਾ ਕਰਨ ਦਾ ਰਾਹ ਸੀ, ਉਹਨੂੰ ਤਾਰਪੀਡੋ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ। ਉਹਦੀ ਚਿੰਤਾ ਵੀ ਆ, ਉਹਦੀ ਨਿਰਾਸ਼ਾ ਵੀ ਆ ਅਕਾਲੀ ਸਭਾ ਅੰਦਰ। ਪਰ ਸਿੰਘ ਸਾਹਿਬਾਨ ਨੇ ਜਿਹੜਾ ਉਪਰਾਲਾ ਕੀਤਾ ਸੀ, ਪੰਜ ਮੈਂਬਰੀ ਕਮੇਟੀ ਨੇ ਉਹਨੂੰ ਸਿਰੇ ਚਾੜ੍ਹਨ ਲਈ, ਪੰਜ ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਨੇ ਉਹਨੂੰ ਸਿਰੇ ਲਾਉਣ ਲਈ ਬੀੜਾ ਚੁੱਕਿਆ। ਪੰਜਾਬ ਔਰ ਦੇਸ਼ ਔਰ ਦੁਨੀਆ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਲਈ ਬੜੀ ਲਹਿਰ ਚੱਲ ਰਹੀ ਆ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਅਸੀਂ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਦੇਵਾਂਗੇ। ਔਰ ਜਿਸ ਤਰ੍ਹਾਂ ਦੀ ਤਵੱਕੋ ਲੋਕ, ਆਸ ਲੋਕ, ਉਮੀਦ ਲੋਕ ਅਕਾਲੀ ਲੀਡਰਾਂ ਤੇ ਕਰਦੇ ਨੇ ਕਿ ਅਕਾਲੀਆਂ ਦੇ ਲੀਡਰਾਂ ਦਾ ਰੋਹਬ ਹੋਵੇ, ਅਕਾਲੀਆਂ ਦੇ ਲੀਡਰਾਂ ਦਾ ਸਤਿਕਾਰ ਹੋਵੇ, ਅਕਾਲੀਆਂ ਦੇ ਲੀਡਰਾਂ ਤੋਂ ਉਸ ਸਮੇਂ ਦੀਆਂ ਸਰਕਾਰਾਂ ਭੈ ਖਾਣ, ਉਸ ਤਰ੍ਹਾਂ ਦੀ ਲੀਡਰਸ਼ਿਪ ਪੰਥ ਨੂੰ ਦੇ ਕੇ, ਅਕਾਲੀ ਦਲ ਨੂੰ ਦੇ ਕੇ ਇਹ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕਰਕੇ ਇਹ ਆਉਂਦੇ ਮਹੀਨੇ ਦੇ ਵਿੱਚ ਕੰਮ ਸਿਰੇ ਚਾੜ੍ਹਿਆ ਜਾਊਗਾ। ਤੇ ਫਿਰ ਅਸੀਂ ਪੰਜਾਬ ਦੇ ਹੱਕਾਂ ਲਈ, ਪੰਜਾਬ ਲਈ ਜੱਦੋ-ਜਹਿਦ ਦਾ ਬਿਗਲ ਵਜਾਵਾਂਗੇ। ਅੱਜ ਪੰਥ ਖਿਲਰਿਆ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣਾ ਹੀ ਸਭ ਤੋਂ ਪਹਿਲਾਂ ਜ਼ਰੂਰੀ ਇੱਕ ਟੀਚਾ ਹੋਏਗਾ। ਫਿਰ ਪੰਜਾਬ ਦੇ ਹੱਕ ਖੋਹੇ ਜਾਂਦੇ ਨੇ, ਸਾਡੇ ਘਰ ਤੇ ਹੀ ਕਬਜ਼ਾ ਕਰਕੇ ਬੈਠ ਗਏ। BBMP ਤੇ ਕੰਟਰੋਲ ਪੰਜਾਬ ਦਾ ਸੀ ਪਹਿਲਾਂ, ਤਾਂ ਉਹ ਖੋਹਿਆ ਹੌਲੀ ਹੌਲੀ, ਸਾਡੀ ਪਰਮਾਨੈਂਟ ਮੈਂਬਰਸ਼ਿਪ ਵੀ ਖੋਹ ਲਈ ਤੇ ਹੁਣ ਉਹਦੀ ਸੁਰੱਖਿਆ ਦਾ ਪ੍ਰਬੰਧ ਵੀ ਆਪਣੇ ਹੱਥ 'ਚ ਲੈ ਲਿਆ। ਤਨਖਾਹ ਪੰਜਾਬ ਦੇਵੇ ਤੇ ਸੁਰੱਖਿਆ ਲਈ ਦਿੱਲੀ ਵਾਲੇ ਆਉਣ, ਮਤਲਬ ਕਿੱਡੀ ਹਾਸੋਹੀਣੀ ਪੋਜੀਸ਼ਨ ਬਣਾਤੀ। ਮਤਲਬ ਕੌਣ ਆਪਣੇ ਘਰ ਤੇ ਕਬਜ਼ਾ ਹੋਣ ਦਿੰਦਾ? ਇਹ ਤਾਂ ਸੰਘੀ ਢਾਂਚੇ ਤੇ ਸਵਾਲ ਖੜ੍ਹੇ ਕਰਤੇ, ਇਹ ਤਾਂ ਸਿੱਧਾ ਸਾਡੇ ਸੂਬੇ ਦੇ ਅਧਿਕਾਰ ਖੇਤਰ ਖੋਹ ਲਏ। ਸੋ ਇਸ ਲਈ ਅਸੀਂ ਆਵਾਜ਼ ਬਣਨ ਵਾਸਤੇ ਔਰ ਆਪਣੇ ਪੰਜਾਬ ਦੇ ਹੱਕ ਲੈਣ ਵਾਸਤੇ ਤਾਕਤਵਰ ਖੇਤਰੀ ਪਾਰਟੀ ਜਿਹੜੀ ਬਣਾਉਣ ਦਾ ਸੁਪਨਾ ਲਿਆ, ਮੈਂ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਇਹਨੂੰ ਨੇਪਰੇ ਚਾੜਾਂਗੇ, ਕਿਉਂਕਿ ਅੱਜ ਬੇਰੁਜ਼ਗਾਰੀ ਬਹੁਤ ਵੱਧ ਰਹੀ ਆ। ਕੋਈ ਵਪਾਰ ਕਰਨ ਨੂੰ ਤਿਆਰ ਨਹੀਂ ਪੰਜਾਬ 'ਚ, ਕੋਈ ਕਾਰੋਬਾਰ ਕਰਨ ਨੂੰ ਤਿਆਰ ਨਹੀਂ ਪੰਜਾਬ 'ਚ, ਕੋਈ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ ਪੰਜਾਬ 'ਚ। ਅੱਗੇ ਪੰਜਾਬ ਦੇ ਬੱਚੇ ਅਮਰੀਕਾ, ਕੈਨੇਡਾ ਜਾਂਦੇ ਸੀ, ਉੱਧਰ ਵੀ ਰਸਤੇ ਬੰਦ ਹੋ ਗਏ। ਸੋ ਬੱਚੇ ਜਾਣ ਕਿੱਥੇ? ਫਰਸਟ੍ਰੇਸ਼ਨ 'ਚ ਕੋਈ ਨਸ਼ੇ ਕਰਦਾ, ਕੋਈ ਲੜਾਈ ਝਗੜੇ ਕਰਦਾ, ਕੋਈ ਮਾਂ-ਬਾਪ ਦੇ ਗਲ ਪੈਂਦਾ। ਸੋ ਇਸ ਕਰਕੇ ਅੱਜ ਬੱਚਿਆਂ ਨੂੰ ਆਹਰੇ ਲਾਉਣ ਲਈ, ਕਾਰੋਬਾਰ ਤੇ ਲਾਉਣ ਲਈ, ਅਸੀਂ ਪੰਜਾਬ ਦੀ ਚੰਗੀ ਹਾਲਤ ਆਰਥਿਕ ਤੌਰ ਤੇ ਬਣਾਉਣ ਲਈ, ਪੰਜਾਬ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਉਣ ਲਈ ਇੱਕ ਤਾਕਤਵਰ ਧਿਰ ਤਿਆਰ ਕਰਨ ਜਾ ਰਹੇ ਹਾਂ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਹ ਜਥੇਬੰਦੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨੇ ਹੁਕਮ ਮੁਤਾਬਕ ਬਣਨ ਜਾ ਰਹੀ ਆ, ਉਹ ਇੱਕ ਕਾਰਗਰ ਸਿੱਧ ਹੋਏਗੀ ਇਹ ਸਾਰੇ ਪੰਜਾਬ ਦੇ ਮਸਲੇ ਹੱਲ ਕਰਾਉਣ ਲਈ।